28 ਮਾਰਚ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 28 ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਬਦਲਾਵ ਦੇਖਣ ਨੂੰ ਮਿਲੇਗਾ। ਪਿਛਲੇ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਗਰਮੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਸੀਗਾ, ਪਰ ਅੱਜ ਤੋਂ ਹਵਾਵਾਂ ਦੇ ਵਿੱਚ ਵਾਪਸੀ ਹੋਵੇਗੀ, ਜਿਸ ਕਰਕੇ ਸਵੇਰ ਵੇਲੇ ਵੀ ਅੱਗੇ ਨਾਲੋਂ 2 ਤੋਂ 3 ਡਿਗਰੀ ਟੈਂਪਰੇਚਰ ਘਟੇਗਾ ਅਤੇ ਦਿਨ ਵੇਲੇ ਵੀ ਇਹ 2 ਤੋਂ 3 ਡਿਗਰੀ ਅੱਜ ਘਟਦਾ ਹੋਇਆ ਦਿਖਾਈ ਦੇਵੇਗਾ। ਬਹੁਤੇ ਖੇਤਰਾਂ ਦਾ ਟੈਂਪਰੇਚਰ ਪਿਛਲੇ ਦਿਨੀ 35 ਤੋਂ 36 ਡਿਗਰੀ ਬਣਿਆ ਹੋਇਆ ਸੀਗਾ, ਜਿਹੜਾ ਕਿ ਅੱਜ 32 ਤੋਂ 33 ਡਿਗਰੀ ਰਹਿਣ ਦੀ ਸੰਭਾਵਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਹੋਰ ਵੀ ਗਿਰਾਵਟ ਆਵੇਗੀ ਅਤੇ 30 ਕੁ ਡਿਗਰੀ ਦੇ ਆਸ-ਪਾਸ ਇਹ ਟੈਂਪਰੇਚਰ ਦਿਨ ਦਾ ਜਾਵੇਗਾ ਅਤੇ 15-16 ਡਿਗਰੀ ਦੇ ਆਸ-ਪਾਸ ਸਵੇਰ ਵੇਲੇ ਜਾਂ ਰਾਤ ਵੇਲੇ ਟੈਂਪਰੇਚਰ ਦਰਜ ਕੀਤਾ ਜਾਵੇਗਾ। ਇਸ ਦਾ ਕਾਰਨ ਇਹ ਹੈ ਕਿ ਪਿਛਲੇ 2 ਕੁ ਦਿਨ ਇੱਕ ਸਿਸਟਮ ਲੰਘਿਆ ਹੈ, ਜਿਸ ਦਾ ਅਸਰ ਪਹਾੜਾਂ ਉੱਪਰ ਪਿਆ ਹੈ, ਜਿੱਥੇ ਹਲਕੇ ਤੋਂ ਦਰਮਿਆਨਾ ਜਿਹਾ ਮੀਂਹ ਦੇਖਣ ਨੂੰ ਮਿਲਿਆ ਹੈ ਅਤੇ ਪੰਜਾਬ ਦੇ ਵਿੱਚ ਵੀ ਹਲਕੀ ਜਿਹੀ ਬੱਦਲਵਾਈ ਲੰਘਦੀ ਹੋਈ ਦਿਖਾਈ ਦਿੱਤੀ ਸੀਗੀ, ਪਰ ਉਹ ਸਿਸਟਮ ਪਾਰ ਲੰਘ ਚੁੱਕਾ ਹੈ। ਹਵਾਵਾਂ ਦੇ ਵਿੱਚ ਬਦਲਾਵ ਹੋਣਾ ਸ਼ੁਰੂ ਹੋ ਚੁੱਕਾ ਹੈ। ਇਸ ਕਰਕੇ ਪੰਜਾਬ ਦੇ ਵਿੱਚ ਵੀ ਮੌਸਮ ਬਦਲਿਆ ਹੈ। ਮੌਸਮ ਤਕਰੀਬਨ ਸਾਫ਼ ਰਹੇਗਾ, ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਹੋਵੇਗੀ, ਮੀਂਹ ਦੀ ਕੋਈ ਖਾਸ ਸੰਭਾਵਨਾ ਨਹੀਂ ਹੈ। ਆਉਣ ਵਾਲੇ ਦਿਨ 29, 30, 31 ਇਹ 3 ਦਿਨ ਵੀ ਮੌਸਮ ਸਾਫ਼ ਰਹੇਗਾ, ਪਰ ਟੈਂਪਰੇਚਰ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਮੀਂਹ ਅਪ੍ਰੈਲ ਦੀ 10 ਤਰੀਕ ਤੱਕ ਕੋਈ ਵੀ ਖਾਸ।